ਚੰਨੀ ਸਾਹਿਬ ਨਾ ਜੀ ਅਹ, ਬਹੁਤ ਕੁਝ ਕਹਿ ਗਏ ਆ, ਔਰ ਜਿਨ੍ਹਾਂ ਦੇ ਯਾਰ ਹੰਨੀ ਤੇ ਮੰਨੀ ਹੋਣ, ਉਹ ਚੰਨੀ ਕੀ ਕਵੇ? ਜਾਂ ਜਿਹੜਾ ਚੰਨੀ ਕਹਿੰਦਾ ਹੋਵੇ, ਉਹਦੇ ਨਾਲ ਦੇ ਸਾਥੀ, ਉਹਦੇ ਐਮਐਲਏ ਉਹਦੇ ਬਾਰੇ ਕਹਿੰਦੇ ਆ, ਚੰਨੀ ਕਰਦਾ ਚੰਗੀ ਗੱਲ ਕੀ ਗੰਦੀ ਗੱਲ ਏ, ਤੁਸੀਂ ਲਾ ਲਿਓ। ਮੈਂ ਤਾਂ ਉਹੀ ਕਹੂੰਗਾ ਕਿ ਸੋਚ ਕੇ ਗੱਲ ਕਰੇ ਤੇ ਚੰਗਾ। ਅੱਗੇ ਇਹਨੂੰ ਇੱਕ ਵਾਰੀ ਵਿਧਾਨ ਸਭਾ 'ਚ ਪੁੱਛਿਆ ਸੀ ਕਾਂਗਰਸ ਦੀ ਪ੍ਰਾਪਤੀ ਦੱਸ, ਤੇ ਕਹਿੰਦਾ ਜਿੰਨੇ ਪੱਚ ਕਾਂਗਰਸ ਨੇ ਲਾਏ ਆ ਉਹਨੂੰ ਵੀ ਪ੍ਰਾਪਤੀ ਦੱਸਦਾ। ਸੋ ਮੇਰਾ ਵੀਰ ਕੁਝ ਬੋਲ ਸਕਦਾ, ਉਹਨੂੰ ਇੰਨੀ ਗੰਭੀਰਤਾ ਨਾਲ ਨਾ ਲਓ। ਮਗਰ ਮੈਂ ਇਹੋ ਜਿਹੇ ਬਿਆਨਾਂ ਦੀ ਨਿਖੇਧੀ ਕਰਦਾ ਜਿਹੜੀ ਸਾਡੀ ਫੌਜੀਆਂ ਦੀ ਸ਼ਹਾਦਤ ਨੂੰ, ਫੌਜੀਆਂ ਦੀ ਕੁਰਬਾਨੀ ਨੂੰ ਨੀਵਾਂ ਵਿਖਾਉਣ ਦੀ ਗੱਲ ਕਰੇ। ਇਹ ਪੋਲਿਟਿਕਸ ਕਾਂਗਰਸ ਦੀ ਆ ਔਰ ਚੰਨੀ ਸਾਹਿਬ ਨੂੰ ਇਸ ਗੱਲ ਤੋਂ ਮਾਫੀ ਮੰਗਣੀ ਚਾਹੀਦੀ।
ਪਰ ਜਿਹੜੀ ਹੁਣ ਸ਼ਹਾਦਤ ਉੱਪਰ ਸਿਆਸਤ ਕੀਤੀ ਜਾ ਰਹੀ ਹੈ, ਬਿਆਨ ਦੇ ਸਿਆਸਤ ਹੋਣੀ ਚਾਹੀਦੀ ਕਿ ਨਹੀਂ ਹੋਣੀ ਚਾਹੀਦੀ?
ਚੰਨੀ ਮਾਫੀ ਮੰਗੇ ਔਰ ਸ਼ਹਾਦਤ ਉੱਤੇ ਕੋਈ ਪੋਲਿਟਿਕਸ ਨਹੀਂ ਹੋ ਸਕਦੀ। ਮਗਰ ਜਿਹੜੀ ਸ਼ਹਾਦਤ ਨੂੰ ਛੋਟਾ ਵਿਖਾਉਣ ਦੀ ਕੋਸ਼ਿਸ਼ ਕਰੇ, ਨੀਵਾਂ ਵਿਖਾਉਣ ਦੀ ਕੋਸ਼ਿਸ਼ ਕਰੇ, ਉਹ ਵੀ ਸਾਬਕਾ ਮੁੱਖ ਮੰਤਰੀ ਹੋਵੇ, ਤੇ ਮੈਂ ਸਮਝਦਾ ਇਹ ਤੋਂ ਸ਼ਰਮ ਦੀ ਗੱਲ ਕੋਈ ਨਹੀਂ। ਔਰ ਕਾਂਗਰਸ ਪਾਰਟੀ ਨੂੰ ਇਸ ਗੱਲ ਦਾ ਨੋਟਿਸ ਲੈਂਦਿਆਂ ਹੋਇਆਂ ਉਹਦੇ ਤੇ ਐਕਸ਼ਨ ਲੈਣਾ ਚਾਹੀਦਾ। ਜੇ ਨਹੀਂ ਲਊਗੀ ਤੇ ਮੈਂ ਸਮਝੂੰਗਾ ਕਿ ਕਾਂਗਰਸ ਉਹਦੇ ਬਿਆਨ ਨਾਲ ਸਹਿਮਤ ਹੈ ਜਿਹੜੀ ਫੌਜੀਆਂ ਨੂੰ ਜਾਂ ਸ਼ਹਾਦਤ ਦੇਣ ਵਾਲੇ ਸਾਡੇ ਸੂਰਬੀਰਾਂ ਦਾ ਅਪਮਾਨ ਕਰਦਾ।
ਆਲ ਓਵਰ ਇੰਡੀਆ 'ਚ ਗੱਠਜੋੜ ਹੈ ਕਾਂਗਰਸ ਆਪ ਔਰ ਇੱਥੇ ਇਕੱਲੇ ਇਕੱਲੇ?
ਨਹੀਂ, ਇੱਥੇ ਵੀ ਗੱਠਜੋੜ ਹੈ ਜੀ। ਇਹ ਸਾਰੀਆਂ ਟਿਕਟਾਂ ਕਾਂਗਰਸ ਦੀਆਂ ਤੇ ਆਮ ਆਦਮੀ ਪਾਰਟੀ ਦੀਆਂ ਭਗਵੰਤ ਮਾਨ ਦੀ ਮਨਜ਼ੂਰੀ ਤਹਿਤ ਹੀ ਦਿੱਤੀਆਂ ਗਈਆਂ ਨੇ। ਜਿੰਨੇ ਵੀ ਕੈਂਡੀਡੇਟ ਲੜ ਰਹੇ ਆ, ਦੇਖੋ ਇਹ ਲੋਕ ਐਡੇ ਮੂਰਖ ਨਹੀਂ ਕਿ ਦੇਸ਼ ਭਰ 'ਚ ਤੁਸੀਂ ਜਾ ਕੇ ਕਾਂਗਰਸ ਲਈ ਭਗਵੰਤ ਮਾਨ ਵੋਟਾਂ ਮੰਗ ਰਿਹਾ, ਕਾਂਗਰਸ ਝਾੜੂ ਲਈ ਮੰਗ ਰਹੀ ਹੈ, ਤੇ ਪੰਜਾਬ 'ਚ ਕਿਹੜਾ ਨੁਕਸ ਪੈ ਜਾਣਾ? ਕਿਉਂਕਿ ਦੋਵਾਂ ਦੇ ਲੀਡਰ ਰਾਹੁਲ ਗਾਂਧੀ ਤੇ ਕੇਜਰੀਵਾਲ ਆਪਸ 'ਚ ਇਹਨਾਂ ਦੀ ਸਾਂਝ ਕੀ ਹੈ, ਇਹ ਤਾਂ ਦਿੱਲੀ ਤੇ ਜਿਹੜੀ ਰੈਲੀ ਹੋਈ ਸੀ ਉਸ ਗੱਲ ਨੇ ਸਿੱਧ ਕਰਤਾ, ਜਦੋਂ ਇਹ ਭਗਵੰਤ ਮਾਨ ਜੀ ਕਹਿ ਰਹੇ ਸੀ ਕਿ ਸੋਨੀਆ ਗਾਂਧੀ ਦੀ ਕਿੱਡੀ ਵੱਡੀ ਕੁਰਬਾਨੀ ਹੈ, ਤੇ ਇੱਕ ਜੂਨ ਭੁੱਲ ਗਿਆ ਫਿਰ ਭਗਵੰਤ ਮਾਨ। ਜਿਹੜਾ ਕੁਝ ਇੱਕ ਜੂਨ ਨੂੰ ਹੋਇਆ, ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਲੋਕ ਸ਼ਹੀਦ ਕਰਤੇ ਗਏ, ਸ੍ਰੀ ਹਰਿਮੰਦਰ ਸਾਹਿਬ ਤੇ ਅਟੈਕ ਕਰਤਾ ਗਿਆ, ਕਿ ਉਸ ਗੱਲ ਨੂੰ ਫਿਰ ਸਹੀ ਠਹਿਰਾ ਰਿਹਾ ਭਗਵੰਤ ਮਾਨ। ਇਸ ਲਈ ਇਹ ਗੱਠਜੋੜ ਵਾਲੇ ਦਿਨ 'ਚ ਆਪ ਨਾਲ, ਰਾਤ ਨੂੰ ਭਾਜਪਾ ਨਾਲ ਤੇ ਪੰਜਾਬ ਨਾਲ ਧੋਖਾ, ਉਹ ਚਿਹਰੇ ਨੰਗੇ ਹੋ ਰਹੇ।